ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਅੱਜ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਗਏ। ਇਸ ਮੌਕੇ ਤੇ ਉਹਨਾਂ ਨਾਲ ਪੰਜਾਬ ਦੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ, ਆਪ ਦੇ ਨੇਤਾ ਜਗਰੂਪ ਸਿੰਘ ਸੇਖਵਾਂ ਅਤੇ ਰਮਨ ਬਹਿਲ ਮੌਜੂਦ ਸਨ। ਇਸ ਮੌਕੇ ਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਪਰ ਅੱਜ ਤੋਂ ਉਹਨਾਂ ਵੱਲੋਂ ਇਹ ਪ੍ਰਚਾਰ ਹੋਰ ਤੇਜ਼ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਲੋਕਾਂ ਦਾ ਉਹਨਾਂ ਨੂੰ ਸਾਥ ਮਿਲ ਰਿਹਾ ਹੈ, ਜੋ ਕਿ ਉਹਨਾਂ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਪੂਰੇ ਇਲਾਕੇ ਦੇ ਵਿੱਚ ਵੱਖ-ਵੱਖ ਮੁੱਦੇ ਹਨ ਤੇ ਇਹਨਾਂ ਮੁੱਦਿਆਂ ਨੂੰ ਲੈ ਕੇ ਹੀ ਉਹ ਚੁਣਾਵ ਵਿੱਚ ਉਤਰੇ ਨੇ ਤੇ ਉਹ ਲੋਕਾਂ ਨੂੰ ਇਹਨਾਂ ਮੁੱਦਿਆਂ ਤੋਂ ਪੂਰੀ ਤਰ੍ਹਾਂ ਛੁਟਕਾਰਾ ਦਿਵਾਉਣ ਵਾਸਤੇ ਆਪਣਾ ਸਹਿਯੋਗ ਜ਼ਰੂਰ ਦੇਣਗੇ।
ਹੋਰ ਡਬਲ ਕੰਮ ਕਰਾਂਗੇ ਜੀ। ਔਰ ਖੁਸ਼ੀ ਹੈ ਇਸ ਗੱਲ ਦੀ ਵੀ ਜਿਹੜੀ ਪਾਰਟੀ ਨੇ ਜ਼ਿੰਮੇਵਾਰੀ ਬਖਸ਼ੀ ਹੈ, ਉਹ ਤਨਦੇਹੀ ਨਾਲ ਨਿਭਾਵਾਂਗੇ ਜੀ ਆਪਾਂ।
ਸ਼ੈਰੀ ਸਾਹਿਬ, ਅਗਲੇ ਦਿਨਾਂ ਦੇ ਵਿੱਚ ਆਪ ਸੁਪਰੀਮੋ ਕੇਜਰੀਵਾਲ ਜੀ ਵੀ ਆਉਣਗੇ ਤੁਹਾਡੀ ਚੋਣ ਮੁਹਿੰਮ 'ਚ?
ਬਿਲਕੁਲ ਜੀ, ਬਿਲਕੁਲ, ਉਹ ਵੀ ਆ ਰਹੇ ਨੇ ਔਰ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਉਹ ਵੀ ਆਉਣਗੇ ਜੀ। ਔਰ ਇਹ ਜਿਹੜੀ ਇਲੈਕਸ਼ਨ ਹੈ, ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਵੀ ਇਹਦਾ ਜਿਹੜਾ ਰੁਝਾਨ ਹੈ, ਜਿਹੜਾ ਰਿਜ਼ਲਟ ਹੈ, ਇਹ ਇੱਕ ਬਹੁਤ ਵਧੀਆ ਤੁਹਾਡੇ ਸਾਹਮਣੇ ਨਜ਼ਰ ਆਊਗਾ ਜੀ।
ਸ਼ੈਰੀ ਜੀ, ਮੁੱਦੇ ਕੀ ਹੈ ਇਸ ਵੇਲੇ? ਤੁਸੀਂ ਪੂਰੇ ਹਲਕੇ ਦੇ ਵਿੱਚ ਘੁੰਮੇ ਹੋ।
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਵੇਖਿਆ ਹੋਊਗਾ, ਮੈਂ ਪਿੰਡ-ਪਿੰਡ ਜਾ ਰਿਹਾ ਔਰ ਮੇਰੀ ਕੋਸ਼ਿਸ਼ ਇਹ ਹੈ ਵੀ ਮੈਂ ਹਰ ਪਿੰਡਾਂ ਦੇ ਲੋਕਾਂ ਨੂੰ ਟੱਚ ਕਰ ਰਿਹਾ ਔਰ ਗਰਾਊਂਡ ਲੈਵਲ ਤੋਂ ਇੱਕ ਮੁੱਦੇ ਨਿਕਲ ਕੇ ਆਉਂਦੇ, ਰੁਝਾਨ ਨਿਕਲ ਕੇ ਆਉਂਦੇ। ਜੇ ਮੈਂ ਦੀਨਾਨਗਰ ਗਿਆ, ਉੱਥੇ ਜਦੋਂ ਪਾਣੀ ਵੱਧ ਜਾਂਦਾ ਹੈ, ਦਰਿਆਵਾਂ ਦੇ ਜਿਹੜੇ ਬੰਨ੍ਹ ਲੱਗੇ ਹੁੰਦੇ ਆ, ਧੁੱਸੀਆਂ ਜਿਹੜੀਆਂ ਟੁੱਟ ਜਾਂਦੀਆਂ ਨੇ ਤੇ ਲੋਕਾਂ ਦੀਆਂ ਜ਼ਮੀਨਾਂ ਬਰਬਾਦ ਹੋ ਜਾਂਦੀਆਂ। ਜੇ ਮੈਂ ਪਠਾਨਕੋਟ ਗਿਆ ਤੇ ਉੱਥੇ ਸਭ ਤੋਂ ਵੱਡਾ ਜਿਹੜਾ ਮੁੱਦਾ ਕਹਿ ਸਕਦੇ ਆ ਵੀ ਜਿਹੜਾ ਫਾਟਕਾਂ ਦਾ, ਕਿਉਂਕਿ 24 ਘੰਟਿਆਂ ਦੇ ਵਿੱਚ ਉੱਥੇ 4 ਘੰਟੇ, 5 ਘੰਟੇ ਤੇ ਪਠਾਨਕੋਟ ਜਿਹੜਾ ਬਲੌਕ ਹੀ ਰਹਿੰਦਾ। ਸੁਜਾਨਪੁਰ ਦੇ ਵੀ ਇਹੋ ਹਾਲਾਤ ਨੇ। ਉਸ ਤੋਂ ਬਾਅਦ ਗੱਲ ਕਰੀਏ ਬਟਾਲੇ ਦੀ, ਬਟਾਲੇ ਦੀ ਇੰਡਸਟਰੀ ਜਿਹੜੀ ਬਿਲਕੁਲ ਖਤਮ ਹੋ ਚੁੱਕੀ ਹੈ, ਨਾ ਤੇ ਕੋਈ ਵੱਡੀ ਸਾਡੇ ਕੋਈ ਇੰਡਸਟਰੀ ਆਈ। ਇੱਥੋਂ ਤੱਕ ਕਿ ਵੀ ਕਾਦੀਆਂ ਹਲਕੇ ਦੇ ਵਿੱਚ ਵੀ ਸਾਡੇ ਉੱਨ ਮਿਲ ਚੱਲਿਆ ਕਰਦੀ ਸੀ, ਹਜ਼ਾਰਾਂ ਦੀ ਤਾਦਾਦ 'ਚ ਉੱਥੇ ਮੈਂ ਕਹਿ ਸਕਦਾ ਵੀ ਲੋਕ ਕੰਮ ਕਰਦੇ ਸੀ, ਰੁਜ਼ਗਾਰ ਵਧਿਆ ਸੀ, ਪਰ ਉਹ ਵੀ ਬੰਦ ਕਰ ਦਿੱਤੀ। ਇਹਦੇ ਨਾਲ ਨਾਲ ਵੱਡਾ ਹਸਪੀਟਲ, ਉਹ ਜਿਹੜਾ ਉਹ ਸਾਨੂੰ ਲੋਕ ਸਭਾ ਗੁਰਦਾਸਪੁਰ ਵਾਲਿਆਂ ਨੂੰ ਬਹੁਤ ਜ਼ਰੂਰਤ ਹੈ, ਕਿਉਂਕਿ ਸਾਨੂੰ ਅਕਸਰ ਜਦੋਂ ਵੀ ਕੋਈ ਪੇਸ਼ੈਂਟ ਜ਼ਿਆਦਾ ਸੀਰੀਅਸ ਹੁੰਦਾ, ਸਾਨੂੰ ਚੰਡੀਗੜ੍ਹ ਜਾਂ ਦਿੱਲੀ ਜਾਣਾ ਪੈਂਦਾ। ਫਿਰ ਨਾਲ ਦੇ ਨਾਲ ਖੇਡ ਸਟੇਡੀਅਮ, ਇਹ ਬੜੇ ਜ਼ਰੂਰੀ ਨੇ ਜੀ ਸਾਡੇ ਪੰਜਾਬ ਦੀ ਨੌਜਵਾਨੀ ਬਚਾਉਣ ਵਾਸਤੇ। ਤੇ ਵੱਡੀ ਗੱਲ ਇੱਕ ਜਿਹੜਾ ਮੇਨ ਮੁੱਦਾ ਨਾਲ ਬਾਰਡਰ ਤੋਂ ਓਨੇ ਪੰਛੀ ਨਹੀਂ ਆਉਂਦੇ ਜਿੰਨੇ ਡਰੋਨ ਹੁੰਦੇ ਨੇ, ਉਹਦੀ ਹਿਫਾਜ਼ਤ ਕਰਨ ਲਈ, ਉਹਦਾ ਪਹਿਲ ਕਦਮੀ ਵਾਸਤੇ ਉਪਰਾਲਾ ਚੁੱਕਣ ਵਾਸਤੇ ਜਿਹੜਾ।
ਸ਼ੈਰੀ ਜੀ, ਜੇ ਆਪਾਂ ਵਿਰੋਧੀਆਂ ਨੂੰ ਕਿਵੇਂ ਦੇਖਦੇ ਹੋ ਆਪਣੇ? ਇਸ ਵੇਲੇ ਮੈਦਾਨ 'ਚ ਤਿੰਨ ਵਿਰੋਧੀ ਨੇ, ਅੱਗੇ ਤੇ ਤਿੰਨ ਤਿੰਨ ਕੋਲਾ ਮੁਕਾਬਲਾ ਸੀ, ਅੱਜ ਚਾਰ ਕੋਲਾ ਮੁਕਾਬਲਾ।
ਦੇਖੋ ਜੀ, ਵਿਰੋਧੀ ਆਪਣਾ ਕੰਮ ਕਰ ਰਹੇ ਨੇ, ਅਸੀਂ ਆਪਣਾ ਕੰਮ ਕਰ ਰਹੇ ਹਾਂ। ਫਤਵਾ ਲੋਕਾਂ ਨੇ ਦੇਣਾ। ਇਹ ਵੋਟ ਦਾ ਮਤਲਬ ਹੈ ਮਤਦਾਨ, ਇਹ ਮਤ ਦਾ ਦਾਨ ਹੈ।
ਇਹ ਲੋਕਾਂ ਤੇ ਡਿਪੈਂਡ ਹੈ ਸਾਡੀ ਸੋਚ ਕੀ ਹੈ। ਮੈਂ ਪਿੰਡਾਂ 'ਚ ਜਾ ਰਿਹਾ, ਕਿਹੜੀ ਸਰਕਾਰ ਨੇ ਤੁਹਾਡੇ ਨਾਲ ਸਾਥ ਦਿੱਤਾ, ਕਿਹੜੀ ਸਰਕਾਰ ਨੇ ਤੁਹਾਡੇ ਹੱਕਾਂ ਦੀ ਗੱਲ ਕੀਤੀ ਤੇ ਕਿਹੜੀ ਸਰਕਾਰਾਂ ਨੇ ਤੁਹਾਡੀਆਂ ਜੇਬਾਂ 'ਚੋਂ ਪੈਸੇ ਕਢਾਉਣ ਦੀ ਗੱਲ ਕੀਤੀ। ਇਹ ਮਤਦਾਨ ਹੁੰਦਾ ਹੈ। ਇਹਦੇ ਵਿੱਚ ਅੱਜ ਮੈਂ ਪਿੰਡਾਂ 'ਚ ਜਾਂਦਾ, ਮੁਹੱਲਿਆਂ 'ਚ ਜਾਂਦਾ, ਲੋਕਾਂ ਦੇ 85% ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ। ਕਿਸੇ ਦਾ 2000 ਬਚ ਰਿਹਾ, ਕਿਸੇ ਦਾ 3000 ਬਚ ਰਿਹਾ। ਕਈ ਵਾਰੀ ਤੇ ਮੈਂ ਪ੍ਰਚਾਰ ਕਰਦਾ ਹੁੰਦਾ, ਮੈਨੂੰ ਕਾਂਗਰਸੀ, ਅਕਾਲੀ ਆ ਹੁਣ ਵੀ ਗੁਰਦਾਸਪੁਰ ਹੁੰਦੇ ਆ, ਮੈਨੂੰ ਮਿਲੇ ਨੇ, ਕਹਿੰਦੇ ਹੈ ਤੇ ਅਸੀਂ ਬੀਜੇਪੀ ਵਾਲੇ ਪਰ ਝਾੜੂ ਫੇਰਤਾ ਐਤਕੀਂ। ਮੈਂ ਉਹਨਾਂ ਨੂੰ ਪੁੱਛਿਆ ਕਾਰਨ, ਕਹਿੰਦੇ ਸਾਡੀਆਂ ਜੁੱਤੀਆਂ ਕੱਸ ਗਈਆਂ। ਸਾਨੂੰ
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.